ਪੰਜਾਬ ਵਿੱਚ ਨਸ਼ਾ ਤਸਕਰਾਂ ਨੂੰ ਨਕੇਲ ਕੱਸਣ ਦੇ ਲਈ ਪੰਜਾਬ ਸਰਕਾਰ ਨਾਕਾਮ ਸਾਬਤ ਹੋ ਰਹੀ ਹੈ, ਲੇਕਿਨ ਆਮ ਲੋਕਾਂ ਨੇ ਨਸ਼ਾ ਤਸਕਰਾਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕੀਤੀ ਹੈ। ਫ਼ਰੀਦਕੋਟ ਦੇ ਪਿੰਡ ਚਹਿਲ ਵਿੱਚ ਲੋਕਾਂ ਨੇ ਪਿੰਡ ਵਿੱਚ ਨਸ਼ਾ ਵੇਚਣ ਆਏ ਤਿੰਨ ਤਸਕਰਾਂ ਨੂੰ ਫੜ ਕੇ ਉਹਨਾਂ ਦੇ ਕੁਟਾਪਾ ਚਾੜ੍ਹਿਆ ਹੈ ਅਤੇ ਪੁਲਿਸ ਦੇ ਹਵਾਲੇ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਫੜੇ ਗਏ ਤਸਕਰ ਪਿੰਡ ਦੇ ਵਿੱਚ ਨਸ਼ਾ ਸਪਲਾਈ ਕਰਦੇ ਹਨ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਘਟਨਾ ਇੱਥੇ ਆਈ, ਲਾਮ ਪਿੰਡ ਤੋਂ ਆ ਕੇ ਬੰਦੇ ਰਹਿਣ ਲੱਗੇ ਆ ਸਾਡੇ ਪਿੰਡ, ਤੇ ਉਹਨਾਂ ਦਾ ਸਾਰਾ ਟੱਬਰ ਹੀ ਚਿੱਟਾ ਵੇਚਦਾ, ਗੋਲੀਆਂ ਵੇਚਦਾ, ਬੁੜੀਆਂ ਕੀ, ਬੰਦੇ ਕੀ, ਜਵਾਕ ਕੀ, ਸਾਰੇ ਜਾਣੇ ਹੀ।
ਉਹਨੇ ਗਾਂਹ ਦੋ ਬੰਦੇ ਸੱਦੇ।
ਤੇ ਉਹਦੇ ਤੋਂ ਅਸੀਂ ਅੱਜ ਪਿੰਡ ਦੇ ਮੁੰਡਿਆਂ ਨਾਲ ਇਕੱਠੇ ਹੋ ਕੇ ਤੇ ਅਸੀਂ ਉਹਨਾਂ ਨੂੰ ਕਿਸੇ ਇੱਕ ਮੁੰਡੇ ਨੇ ਹੋਰ ਸੱਦਿਆ ਮੇਰੇ ਨਾਲ ਦੇ ਨੇ, ਅਸੀਂ ਉਹਨੂੰ ਬੁਲਾਇਆ ਸੀ, ਆਖਿਆ ਐਂ ਕਰਕੇ ਵੀ ਸਾਨੂੰ ਚਿੱਟਾ ਦੇ ਕੇ ਜਾ, ਅਸੀਂ ਲੈਣਾ। ਉਹ ਸਾਨੂੰ ਦੇਣ ਆਇਆ, ਅਸੀਂ ਆਸੇ-ਪਾਸੇ ਦੇ ਬੰਦੇ ਠੱਲੇ ਹੋਏ ਸੀਗੇ, ਉਹਨਾਂ ਨੇ ਆ ਕੇ ਘੇਰਾ ਪਾ ਕੇ ਉਹ ਬੰਦਾ ਕਿਡਨੈਪ ਕਰ ਲਿਆ ਤੇ ਕਾਬੂ ਕਰ ਲਿਆ। ਫੇਰ ਉਦੋਂ ਮਗਰੋਂ ਅਸੀਂ ਉਹਨੂੰ ਬੰਦੇ ਨੂੰ ਆਖਿਆ ਵੀ ਤੂੰ ਜਿਹਦੇ ਤੋਂ ਗਾਂਹ ਲੈਣਾ ਉਹ ਬੰਦੇ ਦੱਸ। ਫੇਰ ਉਹਨੂੰ ਅਸੀਂ ਗਾਂਹ ਵਾਲੇ ਬੰਦਿਆਂ ਦਾ ਫੋਨ ਲਵਾਇਆ, ਉਹ ਸੀਗੇ ਮੁੱਦਕੀ ਤੋਂ ਜਿਨ੍ਹਾਂ ਤੋਂ ਗਾਂਹ ਲੈਂਦਾ ਸੀਗਾ, ਸਾਡਾ ਪਿੰਡ ਹੈਗਾ ਚਹਿਲ। ਉਹ ਆਏ ਫਿਰ ਇੱਥੇ ਗੱਡੀ ਤੇ, ਉਹ ਵੀ ਫਿਰ ਅਸੀਂ ਸਾਰੇ ਪਿੰਡ ਨੇ ਹੀ ਘੇਰਾ ਪਾਇਆ ਹੋਇਆ ਸੀਗਾ, ਲੁੱਕ ਕੇ ਬੈਠੇ ਸੀਗੇ। ਉਹ ਜਦੋਂ ਗੱਡੀ ਤੇ ਆਏ ਤੇ ਉਹ ਇੱਥੇ ਹਰਫਲ ਗਿਆ, ਗੱਡੀ ਇਹਦੇ ਵਿੱਚ ਸਿੱਟਤੀ, ਤੁਸੀਂ ਦੇਖ ਸਕਦੇ ਆ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਟੁੱਟੇ ਆ। ਤੇ ਫਿਰ ਐਂ ਕਰਕੇ ਉਹ ਕਾਬੂ ਕਰ ਲਿਆ, ਉਹਨਾਂ ਕੋਲੋਂ ਚਿੱਟਾ ਫੜਿਆ ਗਿਆ 3 ਗ੍ਰਾਮ, ਉਹ ਫੜ ਕੇ ਅਸੀਂ ਪੁਲਿਸ ਵਾਲਿਆਂ ਨੂੰ ਦੇਤਾ ਤੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
3 ਕਰੋੜ ਕਲੀਅਰ।
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕਿ
ਨਹੀਂ, ਫੋਨ ਕਰਕੇ ਸੱਦੀ ਸੀਗੀ।
ਮੌਕੇ ਤੇ ਸੱਦੀ ਸੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਸਾਡੇ ਪਿੰਡ 'ਚ ਨਹੀਂ,
ਸਾਨੂੰ ਇਨਸਾਫ, ਬੰਦਿਆਂ ਵੱਧ ਤੋਂ ਚੰਗੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਾਡੇ ਪਿੰਡ 'ਚ ਵੀ ਚਿੱਟਾ ਨਹੀਂ ਵਿਕਣਾ ਚਾਹੀਦਾ, ਨਾ ਕੋਈ ਹੋਰ ਨਸ਼ਾ ਵਿਕਣਾ ਚਾਹੀਦਾ, ਠੀਕ ਆ।
ਜਿਹੜੇ ਬੰਦੇ ਫੜੇ ਉਹਨਾਂ ਦੇ ਕਾਰਵਾਈ।
ਜਿਹੜੇ ਬੰਦੇ ਫੜੇ ਆ, ਇਹ ਨਾ ਹੋਵੇ ਵੀ ਪੁਲਿਸ ਉਹਨਾਂ ਨੂੰ ਛੱਡ ਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਸਰਕਾਰ ਪਰ ਇੱਕ ਵਾਰ
ਇਹ ਮੁੱਦਗੀ ਦੇ ਚਿੱਟਾ ਵੇਚਦੇ ਸਮਗਲਰ ਜੀ। ਪਹਿਲਾਂ ਸਾਡੇ ਪਿੰਡ ਦਾ ਇੱਕ ਫੜਿਆ ਜੀ ਜਿਹੜਾ ਵੇਚਦਾ, ਭਾਣੇ ਪਿੰਡ ਤੋਂ ਸਾਡੇ ਪਿੰਡ ਰਹਿੰਦੇ ਆ, ਉਸ ਨੂੰ ਕਹਿ ਕੇ ਅਸੀਂ ਫਿਰ ਬਾਅਦ ਵਿੱਚ ਉਹ ਜਿਹੜੇ ਮੁੱਦਗੀ ਤੋਂ ਜਿਨ੍ਹਾਂ ਤੋਂ ਉਹ ਲੈਂਦਾ ਸੀ ਉਹ ਸੱਦੇ, ਬਾਅਦ ਚੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਕਾਬੂ ਕਰਕੇ ਪੁਲਿਸ ਮੁਲਾਜ਼ਮਾਂ ਨੂੰ ਦਿੱਤਾ ਜੀ।
ਕਿੰਨੇ ਸਮੇਂ ਤੋਂ ਜਿਹੜਾ ਸਾਡੇ ਵੇਚਦੇ ਸੀ ਚਿੱਟਾ ਹੈ?
ਇਹ ਕਾਫੀ ਟਾਈਮ ਤੋਂ ਵੇਚਦੇ ਸੀ।
ਉਹ ਸਾਡੇ ਪਿੰਡ ਤੋਂ 2 ਸਾਲ ਤੋਂ ਆਏ ਵੇ ਆ ਜੀ, ਸਾਡੇ ਪਿੰਡ ਉਦੋਂ ਤੋਂ ਹੀ ਵੇਚਦੇ ਆ ਜੀ। ਪਹਿਲਾਂ ਭਾਣੇ ਪਿੰਡ ਦੇ ਵਿੱਚ ਵੇਚਦੇ ਸੀ, ਉੱਥੋਂ ਇਹਨਾਂ ਨੂੰ ਕੱਢਿਆ ਗਿਆ ਜੀ, ਫਿਰ ਇਹ ਸਾਡੇ ਪਿੰਡ ਆਣ ਕੇ ਰਹਿਣ ਲੱਗ ਪਏ, ਇੱਥੇ ਵੇਚਣ ਲੱਗ ਪਏ।
ਬੁੜੀਆਂ ਬੜੀਆਂ ਸਾਰੇ ਵੇਚਦੇ ਸੀ ਇਹਨਾਂ ਦੇ।
ਉਹਨੇ ਕਿਸ ਚੀਜ਼ ਤੇ ਆਏ ਸੀ ਵੇਚਣ ਉਹ?
ਉਹ ਗੱਡੀ ਤੇ ਆਏ ਸੀਗੇ ਜੀ, ਜੈਨ ਗੱਡੀ ਆਈ।
ਤੁਹਾਡੀ ਕੀ ਮੰਗ ਹੁਣ?
ਸਾਡੀ ਮੰਗ ਇਹੀ ਆਈ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਉਹ ਜੀ ਪਿੰਡ ਵਾਸੀਆਂ ਨੇ ਫੜੇ ਆ ਬੰਦੇ ਵੀ ਇਹ ਸਾਡੇ ਪਿੰਡ ਮੰਨ ਲਓ ਆਏ ਸੀਗੇ, ਕੋਈ ਨਸ਼ੇ ਵਗੈਰਾ ਦਾ ਕੰਮ ਕਰਦੇ ਆ ਜਾਂ ਖਾਂਦੇ ਪੀਂਦੇ ਆ। ਉਹਨਾਂ ਬੰਦੇ ਸਾਡੇ ਹੈਂਡਓਵਰ ਕੀਤੇ ਜੀ, ਅਸੀਂ ਪੁੱਛਗਿੱਛ ਕਰਦੇ ਹਾਂ ਤੇ ਪੁੱਛ ਕੇ ਜੋ ਜਿਸ ਤਰ੍ਹਾਂ ਦੀ ਕਾਰਵਾਈ ਹੋਈ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਣੀ ਹੈ। ਪੁੱਛਗਿੱਛ ਤਰ੍ਹਾਂ ਜੋ ਵੀ ਸਾਹਮਣੇ ਆਇਆ।